ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ ਜੀ ਗਰੀਨ ਚਟਨੀ, ਤੇ ਤੁਸੀਂ ਇਹਨੂੰ ਬ੍ਰੈਡ ਨਾਲ ਖਾ ਸਕਦੇ ਹੋ, ਪਰਾਂਠੇ ਨਾਲ, ਪੂਰੀ ਨਾਲ ਸਰਵ ਕਰ ਸਕਦੇ ਹੋ, ਭਟੂਰੇ ਨਾਲ, ਨਾਨ ਨਾਲ, ਹਨਾ। ਤੁਸੀਂ ਇਹ ਚਟਨੀ ਨੂੰ ਸਰਵ ਕਰ ਸਕਦੇ ਹੋ। ਤੇ ਸੈਂਡਵਿਚ ਬਣਾਉਂਦੇ ਹੋ ਤਾਂ ਉਦੋਂ ਤੁਸੀਂ ਸੈਂਡਵਿਚ ਵਿੱਚ ਲਗਾ ਕੇ ਖਾ ਸਕਦੇ ਹੋ ਤੇ ਬਹੁਤ ਟੇਸਟੀ, ਪਕੌੜਿਆਂ ਨਾਲ ਸਰਵ ਕਰ ਸਕਦੇ, ਬਹੁਤ ਟੇਸਟੀ ਬਣਦੀ ਹੈ ਇਹ ਚਟਨੀ। ਚਲੋ ਜੀ, ਆਪਾਂ ਰੈਸਪੀ ਕਰਦੇ ਹਾਂ ਸ਼ੁਰੂ। ਹਾਂਜੀ, ਆਪਾਂ ਬਣਾਉਣ ਲੱਗੇ ਹਾਂ ਚਟਨੀ, ਗਰੀਨ ਚਟਨੀ, ਇੱਕ ਅਲੱਗ ਤਰੀਕੇ ਨਾਲ। ਤੁਹਾਨੂੰ ਦੱਸਦੇ ਹਾਂ ਕਿੱਦਾਂ ਬਣਾਵਾਂਗੇ। ਆਪਾਂ ਕੀ ਕੀ ਸਮਾਨ ਲੈਤਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਪੁਦੀਨਾ, ਪੁਦੀਨੇ ਦੀਆਂ ਪੱਤੀਆਂ ਮੈਂ ਬਹੁਤ ਘੱਟ ਲੈਤੀਆਂ, ਧਨੀਆ ਮੈਂ ਖੂਬ ਲੈਤਾ ਫੁੱਲ, ਤੇ ਓਨੀਅਨ ਹਰਾ ਵਾਲਾ ਗ੍ਰੀਨ, ਤੇ ਇਹ ਵੀ ਓਨੀਅਨ ਆ, ਇਹਨੂੰ ਮੈਂ ਕੱਟ ਲਿਆ ਸੀ। ਨਿੰਬੂ, ਦੋ ਹਰੀਆਂ ਮਿਰਚਾਂ, 7-8 ਲਸਣ ਦੀਆਂ ਕਲੀਆਂ, ਇੱਕ ਅਦਰਕ ਦਾ ਟੁਕੜਾ, ਤੇ ਇਹਨੂੰ ਆਪਾਂ ਕੱਟ ਲਾਂਗੇ ਹੁਣ। ਇਹਦੀਆਂ ਭੂਕਾਂ ਤੁਸੀਂ ਪਾਉਣੀਆਂ ਚਾਹੁੰਦੇ ਆ ਪਾ ਸਕਦੇ ਹੋ, ਸਕਿਪ ਕਰਨੀਆਂ ਚਾਹੁੰਦੇ ਹੋ ਸਕਿਪ ਕਰ ਸਕਦੇ ਹੋ। ਆਪਾਂ ਸਕਿਪ ਕਰਾਂਗੇ ਕਿਉਂਕਿ ਇੰਨਾ ਸਮਾਨ ਬਹੁਤ ਆ। ਤੇ ਹੁਣ ਆਪਾਂ ਮਿਕਸੀ ਵਾਲੇ ਜੱਗ 'ਚ ਪਾਵਾਂਗੇ। ਇੱਧਰ ਆਪਾਂ ਲੈ ਲਿਆ ਜੱਗ ਤੇ ਇਹਦੇ ਵਿੱਚ ਪਾਵਾਂਗੇ ਸਣੇ ਡੰਠਲ, ਪੁਦੀਨਾ ਖੂਬ, ਸੌਰੀ, ਧਨੀਆ। ਤੇ ਹੁਣ ਆਪਾਂ ਲਸਣ ਦੀਆਂ ਕਲੀਆਂ ਐਡ ਕਰ ਦਾਂਗੇ, ਮਿਰਚਾਂ ਨੂੰ ਆਪਾਂ ਤੋੜ ਕੇ ਐਡ ਕਰ ਲਾਂਗੇ, ਗ੍ਰੀਨ ਪਿਆਜ਼, ਟੇਸਟ ਬਹੁਤ ਵਧੀਆ ਹੁੰਦਾ। ਲੈਮਨ ਨਿਚੋੜ ਦਾਂਗੇ, ਇਹਦੇ ਨਾਲ ਖੱਟਾਪਣ ਆਊਗਾ। ਤੁਸੀਂ ਇਹਦੇ ਵਿੱਚ ਆਮਚੂਰ ਪਾਊਡਰ ਵੀ ਐਡ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀਰਾ, ਭੁੰਨਿਆ ਹੋਇਆ ਜੀਰਾ। ਮੇਰੇ ਕੋਲ ਭੁੰਨਿਆ ਹੋਇਆ ਜੀਰਾ ਇੱਕ ਚਮਚ, ਕਾਲਾ ਨਮਕ, ਆਪਾਂ ਦੂਸਰਾ ਵਾਲਾ ਨਮਕ ਨਹੀਂ ਐਡ ਕਰਦੇ, ਕਾਲਾ ਨਮਕ ਐਡ ਕਰਾਂਗੇ। ਤੁਸੀਂ ਵਾਈਟ ਨਮਕ ਵੀ ਐਡ ਕਰ ਸਕਦੇ ਹੋ। ਹਾਂਜੀ, ਹੁਣ ਆਪਾਂ ਥੋੜੀ ਜਿਹੀ ਚੀਨੀ ਐਡ ਕਰਾਂਗੇ ਤੇ ਚੀਨੀ ਐਡ ਕਰਨ ਨਾਲ ਨਾ ਚਟਨੀ ਦਾ ਬੈਲੈਂਸ ਵਧੀਆ ਬਣ ਜਾਂਦਾ। ਤੇ ਹੁਣ ਆਪਾਂ ਕਰਦੇ ਹਾਂ ਢੱਕਣ ਬੰਦ ਤੇ ਗ੍ਰਾਈਂਡ ਕਰਦੇ ਹਾਂ। ਸੌਰੀ, ਮੈਂ ਭੁੱਲ ਗਈ ਸੀ ਇਹਦੇ ਵਿੱਚ ਪੀਨਟ ਪਾਉਣਾ, ਤੇ ਉਹ ਆਪਾਂ ਥੋੜੇ ਜਿਹੇ ਐਡ ਕਰਾਂਗੇ। ਇਹਦੇ ਨਾਲ ਚਟਨੀ ਦਾ ਟੇਸਟ ਬਹੁਤ ਵਧੀਆ ਹੁੰਦਾ। ਤੇ ਆਪਾਂ ਗ੍ਰਾਈਂਡ ਕਰਕੇ ਆਉਨੇ ਆ। ਆਪਣੀ ਚਟਨੀ ਹੋ ਗਈ ਗ੍ਰਾਈਂਡ ਤੇ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ। ਤਿੱਖਾ ਸਵਾਦ ਆ ਚਟਨੀ ਦਾ।
ਧਨੀਆ ਬਹੁਤਾ ਨਹੀਂ ਸੀ, ਆਪਾਂ ਨੂੰ ਦੇਖਣ ਦੇ ਵਿੱਚ ਬਹੁਤਾ ਲੱਗਦਾ ਸੀ। ਤੁਸੀਂ ਗਰੀਨ ਚਟਨੀ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤੇ ਨਿੰਬੂ ਪਾਉਣ ਨਾਲ ਇਹਦਾ ਕਲਰ ਨਹੀਂ ਚੇਂਜ ਹੁੰਦਾ ਬਿਲਕੁਲ ਵੀ। ਇਹਨੂੰ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਲਓ 7-8 ਦਿਨ ਲਈ, ਬਿਲਕੁਲ ਨਹੀਂ ਖਰਾਬ ਹੋਊ। ਕੱਚ ਦਾ ਕੰਟੇਨਰ ਲੈ ਲਓ, ਬਿਲਕੁਲ ਵੀ ਨਹੀਂ ਖਰਾਬ ਹੋਣੀ। ਹਾਂਜੀ, ਇੰਨੀ ਕੁ ਸਵਾਦ ਤੇ ਇੰਨੀ ਕੁ ਮਜ਼ੇਦਾਰ ਚਟਨੀ ਬਣ ਕੇ ਤਿਆਰ ਆਪਣੀ, ਤੁਸੀਂ ਦੇਖ ਸਕਦੇ ਹੋ। ਇਹ ਚਟਨੀ ਥੈਰਡ ਦੇ ਜਿਹੜੇ ਪੇਸ਼ੈਂਟ ਆ ਉਹਨਾਂ ਨੂੰ ਡੇਲੀ ਖਾਣੀ ਚਾਹੀਦੀ ਆ, ਥੈਰਡ ਵਾਲਿਆਂ ਨੂੰ, ਤੇ ਬਾਕੀ ਵੀ ਖਾ ਸਕਦੇ ਆ। ਬਹੁਤ ਵਧੀਆ ਗੀ, ਲਾਹੇਵੰਦ ਆ। ਤੁਸੀਂ ਜ਼ਰੂਰ ਟਰਾਈ ਕਰਿਓ ਘਰ ਦੇ ਵਿੱਚ। ਤਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਤੇ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ।